ਤੇ ਮਾਸਟਰ ਸਲੀਮ ਜੀ ਇੱਥੇ ਪਹੁੰਚੇ ਹੈ, ਵਿਵਾਦਾਂ ਦੇ ਵਿੱਚ ਸੀ, ਅੱਜ ਇੱਥੇ ਦਰਸ਼ਨ ਕਰਨ ਆਏ ਹੈ, ਕੀ ਗੱਲਬਾਤ ਹੋਈ ਹੈ ਤੁਹਾਡੀ?
ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਜੈ ਮਾਈ, ਜੈ ਮਹਾਕਾਲ।
ਜੈ ਮਾਈ, ਜੈ ਮਾਈ।
ਉਸ ਤੋਂ ਬਾਅਦ ਅੱਜ ਸਲੀਮ ਜੀ ਸ਼੍ਰੀ ਕਾਲੀ ਮਾਤਾ ਮੰਦਿਰ ਦਰਬਾਰ ਦੇ ਵਿੱਚ ਮੱਥਾ ਟੇਕਣ ਆਏ ਸੀ ਤੇ ਸਾਡੇ ਸ਼ਹਿਰ ਦੇ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ, ਕਈ ਸਾਡੇ ਸੱਜਣ ਮਿੱਤਰ, ਸਨਾਤਨ ਨੂੰ ਪਿਆਰ ਕਰਨ ਵਾਲੇ ਵੀ ਲੋਕ, ਉਹਨਾਂ ਵੱਲੋਂ ਸ਼੍ਰੀ ਹਿੰਦੂ ਤਖਤ ਨੂੰ ਅੱਜ ਸਵੇਰ ਤੋਂ ਸੰਪਰਕ ਸਾਧਿਆ ਗਿਆ ਸੀ। ਸੰਪਰਕ ਸਾਧ ਕੇ ਵਿਚਾਰਾਂ ਹੋਈਆਂ, ਵਿਚਾਰ ਚਰਚਾਵਾਂ ਤੋਂ ਬਾਅਦ ਕਈ ਗੱਲਾਂ ਬਾਤਾਂ ਹੋਈਆਂ। ਜਦੋਂ ਕਿ ਅੱਜ ਸਲੀਮ ਜੀ ਸਵੇਰੇ ਪਹਿਲਾਂ ਚਿੰਤਪੁਰਨੀ ਮਾਤਾ ਦੇ ਦਰਬਾਰ ਦੇ ਵਿੱਚ ਪੁਜਾਰੀਆਂ ਦੀ ਸਭਾ ਦੇ ਵਿੱਚ ਉਪਸਥਿਤ ਹੋਏ ਸੀ। ਉਹਨਾਂ ਨੇ ਉੱਥੇ ਵੀ ਉਸ ਭੁੱਲ ਚੁੱਕ ਦੀ ਜਿਹੜੀ ਮਾਈ ਦੇ ਚਰਨਾਂ ਦੇ ਵਿੱਚ ਮਾਫੀ ਬਖਸ਼ਾਈ ਸੀ, ਭੁੱਲ ਬਖਸ਼ਾਈ ਸੀ। ਉਹਦੇ ਦੌਰਾਨ ਉੱਥੇ ਚੱਲਦਿਆਂ ਜਿੰਨੇ ਸਾਥੀਆਂ ਨੇ ਇੱਥੇ ਬੇਨਤੀ ਕੀਤੀ ਸੀ ਵੀ ਆਪਾਂ ਸਲੀਮ ਜੀ ਆ ਰਹੇ ਆ, ਤੇ ਉਹਨਾਂ ਨੇ ਜਿਹੜਾ ਜ਼ਬਾਨ ਤੋਂ ਸੱਜੇ ਖੱਬੇ ਹੋਈ ਹੈ ਉਹਦਾ ਉਹਨਾਂ ਨੂੰ ਵੀ ਖਦਸ਼ਾ ਅਫਸੋਸ ਹੈ, ਇਸ ਕਰਕੇ ਉਹ ਗੱਲ ਆ ਕੇ ਕਰਨੀ ਚਾਹੁੰਦੇ ਆ। ਕਿਉਂਕਿ ਸ਼੍ਰੀ ਹਿੰਦੂ ਤਖਤ ਨੇ ਨੰਗਲ ਦੇ ਵਿੱਚ ਇੱਕ ਜਾਗਰਣ ਰੱਖਿਆ ਹੋਇਆ ਸੀ ਤੇ ਮੈਂ ਸੰਪੂਰਨ ਤੌਰ ਤੇ ਉਸ ਜਾਗਰਣ ਤੇ ਪਾਬੰਦੀ ਲਾ ਕੇ ਸੰਘਰਸ਼ ਕਰਨ ਵਾਸਤੇ ਹਿੰਦੂ ਤਖਤ ਦੇ ਕਾਰਕੁਨਾਂ ਨੂੰ ਡਿਊਟੀਆਂ ਲਾਈਆਂ ਸੀ। ਇਸ ਕਰਕੇ ਸਾਡਾ ਆਪਸੀ ਸੰਪਰਕ ਹੋਣਾ ਜ਼ਰੂਰੀ ਸੀ। ਕੱਲ੍ਹ ਮੈਂ ਤੇ ਸਾਡੇ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਧਾਨ ਰਜੇਸ਼ ਕੇਰ ਜੀ ਬਾਰਡਰ ਏਰੀਏ ਦੇ ਬਾਰਡਰ ਏਰੀਏ ਦੇ ਵਿੱਚ ਜਲਾਲਾਬਾਦ ਧਰਮ ਪ੍ਰਚਾਰ ਤੇ ਸੀ। ਉੱਥੇ ਵੀ ਇਹਨਾਂ ਚਰਚਾਵਾਂ ਦਾ ਜਿਹੜਾ ਬਾਜ਼ਾਰ ਬਹੁਤ ਗਰਮ ਸੀ ਤੇ ਪ੍ਰੈਸ ਦੇ ਮੁਹਾਫਿਜ਼ ਹੁੰਦਿਆਂ ਹੋਇਆਂ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ। ਅੱਜ ਸਲੀਮ ਜੀ ਨਾਲ ਬੈਠ ਕੇ ਮੀਟਿੰਗ ਹੋਈ ਹੈ, ਜਿਹਦੇ 'ਚ ਰਜੇਸ਼ ਕੇਰ ਜੀ ਵੀ ਸਨ, ਜਾਗਰਣ ਮੰਡਲ ਦੇ ਜਿਹੜਾ ਆਲ ਇੰਡੀਆ ਦੇ ਪ੍ਰਧਾਨ ਅਸ਼ਵਨੀ ਜੀ ਵੀ ਸੀ, ਕਾਲੀ ਮਾਤਾ ਮੰਦਿਰ ਜਿਹੜੀ ਐਡਵਾਈਜ਼ਰੀ ਕਮੇਟੀ ਹੈ ਉਹਦੇ ਚੋਂ ਸੰਦੀਪ ਬੰਦੂ ਜੀ, ਹੋਰ ਜਿੰਨੇ ਸਾਡੇ ਯੂਥ ਦਾ ਪ੍ਰਧਾਨ ਸਾਡਾ ਕੁਸ਼ਲ ਚੋਪੜਾ, ਵਿਕਾਸ, ਜਿਹੜੇ ਭਰਾ ਹਿੰਦੂਆਤ ਦਾ ਦਰਦ ਰੱਖਦੇ ਆ, ਸਨਾਤਨ ਦਾ ਦਰਦ ਰੱਖਦੇ ਆ, ਉਹਨਾਂ ਦੇ ਵਿੱਚ ਮੇਰਾ ਛੋਟਾ ਭਰਾ ਜਿਹੜਾ ਜਿੰਮੀ ਅਚਾਰ ਬਾਜ਼ਾਰ ਤੋਂ, ਕਾਕਾ ਜੀ ਆਰੀਆ ਸਮਾਜ ਚੌਂਕ ਤੋਂ, ਇਹ ਸਾਰੇ ਸਾਥੀਆਂ ਨੇ ਵਿਚਾਰ ਚਰਚਾਵਾਂ ਕਰਨ ਤੋਂ ਬਾਅਦ ਵਿਸਥਾਰਪੂਰਵਕ ਜੋ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਗ੍ਰੰਥ ਦੀ ਇੱਕ ਰਚਨਾ ਕਰਵਾਈ ਸੀ, ਏਕ ਪੰਥ ਜਾਗਰਣ ਜਾਗਰਣ ਕਾ ਗ੍ਰੰਥ, ਉਹਦੀ ਉਹਦੇ ਮੁਤੱਲਕ, ਇੱਕ ਮਿੰਟ ਜੀ, ਉਹਦੇ ਮੁਤੱਲਕ ਜਿਹੜਾ ਭਾਈਜਾਨ ਉਹਨਾਂ ਨੂੰ ਜਿਹੜਾ ਜਾਣੂ ਕਰਵਾਇਆ ਗਿਆ, ਉਹਨਾਂ ਨੇ ਉਸ ਤੋਂ ਬਾਖੂਬੀ, ਉਹ ਕਹਿੰਦੇ ਪਹਿਲਾਂ ਵੀ ਜਾਣੂ ਸੀ, ਪਰ ਉਹਨਾਂ ਨੇ ਕਦੀ ਵੀ ਜਿਹੜੀ ਜਾਗਰਣ ਦੀਆਂ ਭੇਟਾਂ ਦੀ ਬੇਅਦਬੀ ਨਹੀਂ ਕੀਤੀ, ਕਦੀ ਉਹਨਾਂ ਨੇ ਝਾਕੀਆਂ ਪੇਸ਼ ਨਹੀਂ ਕੀਤੀਆਂ।
ਬਿਲਕੁਲ।
ਉਹਨਾਂ ਦੇ ਦੱਸਣ ਦੇ ਮੁਤਾਬਕ, ਚਲੋ ਇਹ ਆਪਾਂ ਵੀ ਜਾਣਦੇ ਹਾਂ ਸਾਰੇ ਪੰਜਾਬੀ ਵੀ ਜਿਹੜੇ ਇਹਨਾਂ ਦੇ ਪਿਤਾ ਜੀ ਸੀ ਉਹ ਇੱਕ ਪੰਜਾਬੀ ਸਾਹਿਤ ਦੇ, ਪੰਜਾਬੀ ਕਲਾਕਾਰਾਂ ਦੇ, ਪੰਜਾਬੀ ਗਾਇਕੀ ਦੀ ਵੱਡੀ ਨਰਸਰੀ ਸੀ। ਉਹਦੇ ਵਿੱਚੋਂ ਉਸ ਯੂਨੀਵਰਸਿਟੀ ਚੋਂ ਅਨੇਕਾਂ ਰੂਹਾਂ, ਅਨੇਕਾਂ ਆਵਾਜ਼ਾਂ ਨਿਕਲ ਕੇ ਜਿਹੜੀ ਅੱਜ ਪੰਜਾਬ ਦੀ ਸੱਭਿਅਤਾ ਦੀ ਸੇਵਾ ਕਰ ਰਹੀਆਂ ਨੇ। ਉਹਨਾਂ ਦੀ ਗੱਲਬਾਤ ਨੂੰ ਮੰਨਦਿਆਂ ਹੋਇਆਂ ਉਹਨਾਂ ਨੇ ਧਰਮ ਦੇ ਵਿੱਚ ਵਿਸ਼ਵਾਸ ਜਤਾਇਆ ਅਤੇ ਸਲੀਮ ਜੀ ਤੁਹਾਨੂੰ ਆਪਣੇ ਆਪ ਹੀ ਦੱਸ ਦੇਣਗੇ, ਉਹਨਾਂ ਨੇ ਸੰਪੂਰਨ ਤੌਰ 'ਤੇ ਜਿਹੜੀ ਪਹਿਲਾਂ ਗੱਲ ਸੀ ਉਹਦੇ 'ਤੇ ਆਪਣੇ ਗਲਤੀ ਵੀ ਮੰਨੀ ਹੈ, ਜੋ ਵੀ ਹੋਇਆ ਗਲਤੀ ਹੋ ਗਈ।
ਜੀ।
ਦੂਸਰੀ ਗੱਲ, ਮਾਈ ਵੀ ਉਹਨਾਂ ਨੂੰ ਮਾਫ ਕਰੇ, ਅਸੀਂ ਤਾਂ ਇਨਸਾਨ ਆ, ਇਹਨਾਂ ਦੇ ਨਾਲ ਦੇ ਹਾਂ। ਮੇਰਾ ਤਾਂ ਸਿਰਫ ਤੇ ਸਿਰਫ ਕੌਮ ਦੀ ਨੁਮਾਇੰਦਗੀ ਕਰਨਾ ਮਕਸਦ ਹੈ।
ਜੈ
ਜਿੱਥੇ ਕੌਮ ਕੁਰਾਹੇ ਪਏਗੀ ਜਾਂ ਕੌਮ ਨੂੰ ਕਿਤੇ ਲੱਗੇਗਾ ਵੀ ਸਿਸਟਮ ਨਹੀਂ ਸੈੱਟ, ਮੈਂ ਆਪਣੇ ਗ੍ਰੰਥਾਂ, ਆਪਣੇ ਪੁਰਾਣਾਂ ਦੇ ਮੁਤਾਬਕ ਕੌਮ ਨੂੰ ਜਿਹੜਾ ਉਹ ਅਗਵਾਈ ਕਰਨੀ ਹੈ ਅਤੇ ਕੌਮ ਨੂੰ ਦੱਸਣਾ ਵੀ ਸਾਡਾ ਜਿਹੜਾ ਸਹੀ ਰਾਹ ਕਿਹੜਾ ਹੈ।
ਜੈ
ਉਸੇ ਤਹਿਤ ਦਿਓ ਗ੍ਰੰਥ। ਅੱਜ ਜਿਹੜਾ ਗ੍ਰੰਥ ਹੈ ਉਹ ਹੁਣ ਅਸੀਂ ਸੰਮਤੀ ਵੱਲੋਂ, ਤਖਤ ਵੱਲੋਂ ਅਤੇ ਸਮੁੱਚੀ ਕਮੇਟੀ ਵੱਲੋਂ
ਜੀ ਜੀ ਜੀ
ਆਹ ਤੁਹਾਡੇ ਸਾਰੇ ਕੈਮਰੇ ਦੇ ਸਾਹਮਣੇ ਸਲੀਮ ਜੀ ਨੂੰ ਜਿਹੜਾ ਇਹ ਗ੍ਰੰਥ ਦੇ ਰਹੇ ਹਾਂ, ਇਹਨੂੰ ਧਿਆਨ ਨਾਲ ਦੇਖ ਲਓ।
ਜੈ ਹੋ। ਜੀ।
ਲਓ ਜੀ ਸਲੀਮ ਜੀ, ਫੜੋ ਜੀ, ਜੈ ਹੋ।
ਜੈ ਹੋ। ਜੀ ਜੀ।
ਇਹ ਗ੍ਰੰਥ ਹੈ ਮਾਂ ਦਾ, ਇਹਦੇ ਵਿੱਚ ਬਹੁਤ ਵੱਡੀ ਨਿਯਮਾਵਲੀ ਹੈ।
ਜੈ ਮਾਂ।
ਇਹਦੇ ਵਿੱਚ ਇਹਨੂੰ ਕਰਨ ਦਾ ਜਿਹੜਾ ਤਰੀਕਾ ਹੈ, ਇਹ ਇਹਦੇ ਤਹਿਤ ਜਿਹੜੇ ਹੁਣ ਜਾਗਰਣ ਆ ਪੰਜਾਬ ਦੇ ਵਿੱਚ ਹੋ ਰਹੇ ਆ, ਸਾਰੀਆਂ ਜਾਗਰਣ ਮੰਡਲੀਆਂ ਦੇ ਕੋਲ ਇਹ ਗ੍ਰੰਥ ਹੈਗਾ।
ਜੀ ਜੀ।
ਜਿਵੇਂ ਸਨਾਤਨ ਕੀਰਤ ਜਾਗਰਣ ਮੰਡਲੀਆਂ ਦੇ ਕੋਲ ਇਹ ਗ੍ਰੰਥ ਹੈਗਾ, ਅੱਜ ਸਾਡੇ ਇਸ ਭਰਾ ਨੇ ਵੀ ਇਹ ਗ੍ਰੰਥ ਹੈ ਜਿਹੜਾ ਮਾਈ ਦੇ ਚਰਨਾਂ ਚੋਂ ਕਾਲੀ ਮਾਤਾ ਮੰਦਿਰ ਦੇ ਦਰਬਾਰ ਚੋਂ ਆ ਕੇ ਪ੍ਰਾਪਤ ਕੀਤਾ।
ਹੂੰ। ਜੈ ਹੋ।
ਅਤੇ ਅਸੀਂ ਆਸ਼ਾ ਰੱਖਦੇ ਹਾਂ ਵੀ ਅੱਗੇ ਤੋਂ ਵੀ ਸਲੀਮ ਜੀ ਜਿਵੇਂ ਹੁਣ ਭਾਵਨਾ ਰੱਖ ਰਹੇ ਆ ਮਾਈ ਦੇ ਪ੍ਰਤੀ, ਅੱਗੇ ਵੀ ਇਹੋ ਜਿਹੀ ਮਾਈ ਬੁੱਧੀ ਬਖਸ਼ੇ ਤੇ ਭਾਵਨਾ ਰੱਖਣ ਅਤੇ ਗ੍ਰੰਥ ਦੇ ਮੁਤਾਬਕ ਮਾਈ ਦੇ ਦਰਬਾਰ ਦੀ ਸੇਵਾ ਕਰਦੇ ਰਹਿਣ।
ਜੀ। ਜੈ ਜੈ ਹੋ।
ਅਤੇ ਸ਼੍ਰੀ ਹਿੰਦੂ ਤਖਤ ਨੇ ਜਿਹੜਾ ਨੰਗਲ ਦਾ ਨਾ ਜਾਗਰਣ ਕਰਨ ਦਾ ਬਿਆਨ ਦਿੱਤਾ ਸੀ, ਉਹ ਪੂਰੀ ਮਰਿਆਦਾ ਦੇ ਤਹਿਤ ਸਾਡਾ ਭਰਾ ਉੱਥੇ ਜਾ ਕੇ ਜਾਗਰਣ ਕਰੇਗਾ। ਮਹਾਮਾਈ ਦੇ ਜਾਗਰਣ ਦੇ ਵਿੱਚ ਆਪਾਂ ਇਹਦਾ ਸਹਿਯੋਗ ਕਰੀਏ, ਕਿਉਂਕਿ ਜਿਹੜਾ ਪਰਿਵਾਰ ਦਾ ਬੰਦਾ ਭੁੱਲਿਆ ਚੁੱਕਿਆ ਘਰ ਵਾਪਸ ਆ ਜਾਂਦਾ ਹੁੰਦਾ, ਉਹਨੂੰ ਭੁੱਲਿਆ ਵਿਸਰਿਆ ਨਹੀਂ ਕਹੀਦਾ ਹੁੰਦਾ।
ਜੈ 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 ਹੋ।
ਸਵੇਰ ਦਾ ਗਿਆ ਸ਼ਾਮੀ ਘਰ ਆ ਜੇ, ਉਹ ਆਪਣਾ ਹੁੰਦਾ।
ਜੈ ਹੋ।
ਅਤੇ ਇਹ ਮਾਈ ਦੀ ਸੇਵਾ ਕਰਨ ਦਾ ਸਭ ਨੂੰ ਅਧਿਕਾਰ ਹੈ। ਸਾਡਾ ਭਰਾ ਜੇ ਉੱਥੇ ਸੇਵਾ ਕਰੇਗਾ, ਤੁਸੀਂ ਵੀ ਜਾਓ ਜਾਗਰਣ ਦੇਖੋ ਵੀ ਮਰਿਆਦਾ ਦੇ ਤਹਿਤ ਹੋ ਰਿਹਾ, ਇਹ ਮਰਿਆਦਾ ਦੇ ਤਹਿਤ ਕਰਨਗੇ।
ਜੈ ਜੈ ਹੋ।
ਆਪਾਂ ਸਲੀਮ ਜੀ ਦੇ ਇਸ ਜਾਗਰਣ ਦੇ ਉਹ ਕਰਦੇ ਹਾਂ।
ਜੈ ਜੈ
ਅ, ਪੰਡਤ ਜੀ, ਇੱਕ ਸਵਾਲ, ਜਿਵੇਂ ਹਿੰਦੂ ਸੁਰ- ਅ, ਹਿੰਦੂ ਸੁਰੱਖਿਆ ਸੰਮਤੀ ਔਰ ਹਿੰਦੂ ਤਖਤ ਵੱਲੋਂ ਵੀ ਸਮਰਥਨ ਕਰ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਸ ਤਰ੍ਹਾਂ ਘਰਈਆ ਮਿੱਤਲ ਜੀ ਅ, ਵਿਰੋਧ ਦਰਜ ਕਰਦੇ ਸਨ, ਕਿ ਉਹਨਾਂ ਨਾਲ ਵੀ ਸਹਿਮਤੀ ਪ੍ਰਗਟਾਈ ਜਾਏਗੀ, ਦੋਹਾਂ ਨੂੰ ਕਹੇਗੀ ਵੀ ਸਲੀਮ ਜੀ ਤੇ ਉਹਨਾਂ ਨੂੰ ਬਿਠਾ ਕੇ?
ਜੈ ਹੋ। ਇਹ ਏਦਾਂ
ਦੇਖੋ, ਬੜੀ ਖੁੱਲ੍ਹੀ ਅਤੇ ਸਾਫ਼ ਤੁਹਾਨੂੰ ਗੱਲ ਇੱਕ ਦੱਸਾਂ ਵੀ ਬਾਕੀ ਕਲਾਕਾਰ ਜਿੰਨੇ ਵੀ ਪੰਜਾਬ ਦੇ ਵਿੱਚ ਜਾਗਰਣ ਕਰ ਰਹੇ ਆ, ਉਹਨਾਂ ਦੇ ਕਰਨ ਦੇ ਤਰੀਕੇ ਅਤੇ ਸਲੀਮ ਜੀ ਦੇ ਕਰਨ ਦੇ ਤਰੀਕੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਆਪਾਂ ਦੇਖਿਆ ਹੋਣਾ ਸਟੇਜਾਂ 'ਤੇ ਠੀਕ ਹੈ, ਇੱਕ ਉਹ ਐਵੇਂ ਛਾਲਾਂ ਮਾਰਨੀਆਂ, ਟੱਪਾ ਟਪਾਈ ਕਰਨੀ, ਸੱਜੇ ਖੱਬੇ ਕਰਨੇ ਅਤੇ ਕਦੀ ਮਾਈਕ ਥੱਲੇ ਲੈ ਜਾਣੇ, ਕਦੀ ਉੱਤੇ ਲੈ ਜਾਣੇ, ਉਹ ਉਸ ਗੱਲ ਨਾਲ ਕੋਈ ਕੰਪਰੋਮਾਈਜ਼ ਨਹੀਂ ਅੱਜ ਵੀ ਉਹਨਾਂ ਕਲਾਕਾਰਾਂ ਨਾਲ, ਹੋਰਾਂ ਨਾਲ। ਸਲੀਮ ਜੀ ਨੇ ਜਿਸ ਤਹਿਤ ਨਿਰਮਤਾ ਦਿਖਾਈ ਹੈ ਅਤੇ ਮਾਂ 'ਚ ਵਿਸ਼ਵਾਸ ਜਤਾਇਆ, ਕੋਈ ਪਾਪੀ ਰੂਹ ਹੋਏਗੀ ਜਿਹੜੀ ਇਸ ਇਨਸਾਨ ਦਾ ਫਿਰ ਵੀ ਵਿਰੋਧ ਕਰਾਂ, ਕਿਉਂਕਿ ਮੈਂ ਜੇ ਹਿੰਦੂ ਤਖਤ 'ਤੇ ਬੈਠਾ ਅਤੇ ਮੈਂ ਮਾਂ ਦੇ ਚਰਨਾਂ 'ਚ ਵੀ ਪ੍ਰਾਣ ਮਾਂ ਨੂੰ ਦੇਣੇ ਆ। ਮੈਨੂੰ ਇਹ ਲੱਗਿਆ ਸਾਡੀ ਜਿਹੜੀ ਹਿੰਦੂ ਪੰਚਾਇਤ ਹੈ, ਹਿੰਦੂ ਸੁਰੱਖਿਆ ਸਮਿਤੀ ਹੈ ਅਤੇ ਜਾਗਰਣ ਸੁਧਾਰ ਮੰਡਲ ਹੈ, ਉਹਨਾਂ ਦੀ ਵਿਚਾਰ ਚਰਚਾ ਹੋਣੀ ਜ਼ਰੂਰੀ ਸੀ। ਕਿਸੇ ਨੂੰ ਫਾਹੇ ਨਹੀਂ ਟੰਗਿਆ ਜਾ ਸਕਦਾ। ਜੇ ਕੋਈ ਇਨਸਾਨ ਆਪਣੀ ਗਲਤੀ ਮੰਨਦਾ ਅਤੇ ਅੱਗੋਂ ਨਾ ਕਰਨ ਦਾ ਭਰੋਸਾ ਦਿੰਦਾ, ਮਾਂ ਦੇ ਚਰਨਾਂ ਨਾਲ ਜੁੜਿਆ ਚਾਰਾਂ ਪੀੜ੍ਹੀਆਂ ਤੋਂ, ਸਾਡੇ ਕੋਲ ਇਹ ਵੀ ਕੋਈ ਅਧਿਕਾਰ ਨਹੀਂ ਵੀ ਅਸੀਂ ਮਾਂ ਤੋਂ ਤੋੜ ਦਈਏ ਕਿਸੇ ਨੂੰ। ਕੋਈ ਮਾਂ ਦੇ ਪੁੱਤ ਨੂੰ ਖੋਹ ਕੇ ਸੁੱਟ ਨਹੀਂ ਸਕਦਾ। ਇਸ ਕਰਕੇ ਮਾਂ ਜਿਹੜੀ ਉਹ ਇਸ ਗੱਲ 'ਤੇ ਨਿਰਣੇ ਕਰਨ ਦੀ ਸਾਨੂੰ ਬੁੱਧੀ ਬਖਸ਼ੀ ਹੈ। ਅਤੇ ਜਿਹੜਾ ਕਨ੍ਹਈਆ ਮਿੱਤਲ ਜੀ ਵਾਲਾ ਮੈਟਰ ਹੈ, ਹੋਰ ਮੈਟਰ ਹੈ, ਉਹ ਦੇਖੋ ਚੱਲ ਰਹੇ ਆ, ਚੱਲੀ ਜਾਣ। ਅਸੀਂ ਇਕੱਲੇ ਅੱਜ ਹਿੰਦੂ ਤਖਤ ਨੇ ਜੇ ਹਮਾਇਤ ਕੀਤੀ ਹੈ ਜਾਂ ਜਾਗਰਣ ਕਰਨ ਦੀ ਜਿਹੜੀ ਅਨੁਮਤੀ ਹੈ ਦਿੱਤੀ ਹੈ, ਉਹ।